ਕਪੂਰਥਲਾ ਰੋਡ ਦੇ ਉੱਤੇ ਦੇਖ ਸਕਦੇ ਹੋ, ਇਹ ਦੁਕਾਨ ਹੈ ਜੀ। ਦੁਕਾਨ ਦੇ ਅੰਦਰ ਦੇਖੋ Thar ਗੱਡੀ ਹੈ ਵਾਲੀ ਜੀ, ਇਹ Thar ਗੱਡੀ ਹੈ। Thar ਗੱਡੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਦਿਨ ਚੜ੍ਹਦੇ ਹੀ ਦੇਖੋ ਜੀ, ਇਹ ਸਵੇਰ ਦੇ ਟਾਈਮ ਜਿਹੜਾ Thar ਗੱਡੀ ਦੇਖ ਸਕਦੇ ਹੋ, ਪੂਰੀ ਤਰ੍ਹਾਂ ਦੁਕਾਨ ਜਿਹੜੀ ਬੰਦ ਸੀ। 6 ਤੋਂ 6:30 ਵਜੇ ਦੇ ਸਮੇਂ ਦੇ ਵਿੱਚ ਦੇਖੋ ਗੱਡੀ ਅੰਦਰ ਦੁਕਾਨ ਦੇ ਵਿੱਚ ਧਸੀ ਹੈ ਤੇ ਅੰਦਰ ਦਾ ਸਮਾਨ ਦੇਖ ਸਕਦੇ ਹੋ ਪੂਰਾ ਚਕਨਾ ਚੂਰ ਕਰ ਦਿੱਤਾ ਹੈ। ਤੇਜ਼ ਰਫਤਾਰ ਹੋਏਗੀ ਗੱਡੀ ਕੀ ਜਿਹੜਾ ਗੱਡੀ ਦੇ ਹਾਲਾਤ ਦੇਖ ਕੇ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਗੱਡੀ ਤੇਜ਼ ਰਫਤਾਰ ਦੇ ਵਿੱਚ ਅੰਦਰ ਵੱਜੀ ਹੈ। ਆਹ ਦੇਖ ਸਕਦੇ ਹੋ ਸਰਕਾਰੀ ਖੰਭਾ ਤੱਕ ਟੁੱਟ ਚੁੱਕਾ ਹੈ ਵਾਲਾ ਜੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਪੂਰਥਲਾ ਰੋਡ ਦੀਆਂ, ਜਿੱਥੇ Thar ਗੱਡੀ ਹੈ। ਇਹ Thar ਗੱਡੀ ਦਾ ਨੰਬਰ ਹੈ ਜੀ ਹੈ PB07CK 8737। ਇਹ Thar ਦੀ
ਮੈਂ 7 ਵਜੇ ਫੋਨ ਆਇਆ ਮੇਰੇ ਪੜੋਸੀ ਦਾ।
ਹੂੰ
ਸਰਦਾਰ ਜੀ ਨੇ ਕਿਹਾ ਕਿ ਗੁਪਤੇ ਜਰਾ ਬਾਹਰ ਆਓ, ਤੁਹਾਡੀ ਦੁਕਾਨ 'ਚ ਨਾ ਕਿਸੇ ਨੇ Thar ਗੱਡੀ ਮਾਰ ਦਿੱਤੀ ਹੈ।
ਹੂੰ
ਤੇ ਮੈਂ ਆਪਣੇ ਹੋਸ਼ ਹਵਾਸ 'ਚ ਨਹੀਂ ਰਿਹਾ ਕਿ ਮੇਰੇ ਨਾਲ ਇਦਾਂ ਕੀ ਹੋਇਆ।
ਹੂੰ
ਤੇ ਜਦੋਂ ਮੈਂ ਬਾਹਰ ਆ ਕੇ ਦੇਖਿਆ ਤੇ ਮੇਰੀ ਦੁਕਾਨ ਬਿਲਕੁਲ।
ਤੇ ਕਿੰਨਾ ਕੁ ਸਮੇਂ ਸੀ ਜਦੋਂ ਹੋਇਆ ਇਦਾਂ?
ਸਰ, ਜਦੋਂ ਮੈਨੂੰ ਫੋਨ ਆਇਆ ਉਦੋਂ 7:10 ਸੀ।
7 ਵਜੇ ਦਾ।
ਤੇ ਆ ਕੇ ਮੈਂ ਚਸ਼ਮਦੀਦ ਨੂੰ ਪੁੱਛਿਆ ਤੇ ਉਹ ਕਹਿੰਦੇ 6:15 ਦਾ ਵਾਰਦਾਤ ਹੈਗਾ ਇਹ, 6:15 ਵਜੇ ਗੱਡੀ ਵੱਜੀ ਹੈ।
ਹੂੰ ਹੂੰ
ਦੋ ਅੱਲ੍ਹੜ ਮੁੰਡੇ ਸੀਗੇ, ਇੱਕ 17 18 ਸਾਲ ਦਾ ਮੁੰਡਾ ਸੀ।
ਅੰਡਰ ਏਸੀ ਮੁੰਡੇ।
ਹਾਂ, ਇੱਕ 17 18 ਸਾਲ ਦਾ ਸੀ, ਇੱਕ 20 ਤੋਂ 22 ਸਾਲ ਦਾ ਮੁੰਡਾ ਸੀ, ਜਿਹੜੇ ਕਿ ਨਸ਼ੇ 'ਚ ਬਿਲਕੁਲ ਧੁੱਤ ਸੀ।
ਹੂੰ ਤੇ ਉਦੋਂ Thar ਵਿੱਚ ਹੀ ਬੈਠੇ ਸੀ ਜਿਸ ਵੇਲੇ ਤੁਸੀਂ ਕਹਿ ਰਹੇ ਹੋ?
ਨਹੀਂ, ਉਹ ਇੱਕ ਮੁੰਡੇ ਨੂੰ ਬਹੁਤ ਸੱਟਾਂ ਲੱਗੀਆਂ ਸੀ, ਉਹਨੂੰ ਮੈਂ ਆਪਣਾ ਬੰਦਾ ਭੇਜ ਕੇ ਉਹਨੂੰ ਮੈਂ ਪੱਟੀ ਪੁੱਟੀ ਕਰਵਾਈ।
ਹੂੰ
ਮੈਂ ਹੀ ਪੱਟੀਆਂ ਕਰਵਾਈਆਂ ਭਾਜੀ ਉਹਨਾਂ ਨੂੰ ਪੱਟੀਆਂ।
ਹੂੰ
ਮੇਰੇ ਨਾਲ ਸਿੰਪਥੀ ਪੇਸ਼ ਕਰਨ ਦੀ ਬਜਾਏ ਆਪਣੀ ਕਾਰ ਨੂੰ ਦੇਖ ਰਹੇ ਆ ਕਿ ਨਵੀਂ ਕਾਰ ਹੈ ਤੇ ਹਲੇ 5-10 ਦਿਨ ਵੀ ਨਹੀਂ ਹੋਏ ਨਿਕਲੀ ਨੂੰ ਤੇ ਇਹਦਾ ਕੀ ਹਾਲ ਹੋ ਗਿਆ।
ਅੱਛਾ, ਆਪਣੀ ਆਂਦੇ Thar ਗੱਡੀ ਦੇਖ ਰਹੇ ਆ।
ਹਾਂ, ਮੇਰੀ ਦੁਕਾਨ ਨਾਲ ਉਹਨਾਂ ਨੂੰ ਕੋਈ ਸਿੰਪਥੀ ਨਹੀਂ ਹੋਈ ਭਾਜੀ। ਇਹਨਾਂ ਨੇ ਮੇਰੇ ਨਾਲ ਦੋ ਵਰਡਸ ਵੀ ਇਹਨਾਂ ਨੇ ਸਿੰਪਥੀ ਦੇ ਸਾਂਝੇ ਨਹੀਂ ਕੀਤੇ, ਜਦ ਕਿ ਮੈਂ ਇਹਨਾਂ ਦੇ ਬੰਦੇ ਨੂੰ ਪੱਟੀਆਂ ਵੀ ਕਰਵਾਈਆਂ ਮੁੰਡੇ ਨੂੰ।
ਮਤਲਬ ਜਿਹੜਾ ਤੁਹਾਡਾ ਨੁਕਸਾਨ ਜਿਹੜਾ ਹੋਇਆ ਉਦਾਂ ਠੀਕ ਹੈ, ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ?
ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਸੱਟਾਂ ਲੱਗੀਆਂ।
ਦੇਖੋ ਭਾਜੀ, ਦੋਨੋਂ ਏਅਰ ਬੈਗ ਖੁੱਲੇ ਹੋਏ ਨੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਹ Thar ਗੱਡੀ ਦੇ ਏਅਰ ਬੈਗ ਤੱਕ ਖੁੱਲੇ ਹੋਏ ਹੈ। ਕਿੰਨੀ ਸਪੀਡ 'ਚ ਗੱਡੀ ਹੋਏਗੀ Thar ਗੱਡੀ। ਤੇ ਆਹ ਦੇਖੋ ਜੀ, ਅੰਦਰ ਰੋਟੀਆਂ ਤੱਕ ਪਈਆਂ ਹੋਈਆਂ।